ਹਿੰਦੂ ਸੰਗਠਨਾਂ ਦੇ ਕੁਝ ਆਗੂ ਵੀ ਇੱਥੇ ਪਹੁੰਚੇ ਆ, ਪ੍ਰੋਗਰਾਮ 'ਚ ਗੱਲਬਾਤ ਕਰਦੇ ਆ। ਹਰਪ੍ਰੀਤ ਜੀ, ਅੱਜ ਸ਼੍ਰੀ ਗੁਰੂ ਭਵਨ ਦਾ ਉਦਘਾਟਨ ਕੀਤਾ ਗਿਆ ਦੱਤਾਤਰੇ ਜੀ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਾਲਵਾ ਖੇਤਰ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕੰਮਾਂ ਕਾਰਾਂ ਨੂੰ ਵਧਾਉਣ ਵਾਸਤੇ, ਸਮਾਜ ਨੂੰ ਇੱਕ ਰੱਖਣ ਵਾਸਤੇ, ਸਮਾਜ ਦੀ ਸੇਵਾ ਕਰਨ ਵਾਸਤੇ, ਊਚ ਨੀਚ ਨੂੰ ਖਤਮ ਕਰਨ ਵਾਸਤੇ, ਹਿੰਦੂ ਸਿੱਖ ਨੂੰ ਇੱਕ ਬਣਾਉਣ ਵਾਸਤੇ ਅੱਜ ਜਿਹੜਾ ਗੁਰੂ ਭਵਨ ਦਾ ਉਦਘਾਟਨ ਬਠਿੰਡੇ ਵਿਖੇ ਰੱਖਿਆ, ਇਹ Dattatreya Hosabale ਜੀ, ਜੋ ਕਿ ਸਾਡੇ ਰਾਸ਼ਟਰੀ ਪ੍ਰਵਕਤਾ ਨੇ, ਉਹ ਆਏ ਨੇ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨੇ, ਤੇ ਉਹਨਾਂ ਨੇ ਅੱਜ ਉਦਘਾਟਨ ਕਰਨਾ ਹੈ। ਇਹ ਸਮਰਪਿਤ ਵੀ ਹੈਗਾ 350 ਸਾਲਾ ਬਲੀਦਾਨ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੇ ਉਪਲਕਸ਼ ਦੇ ਵਿੱਚ ਵੀ। ਅੱਜ ਤੋਂ ਬਾਅਦ ਇਹ ਜਿਹੜਾ ਭਵਨ ਹੈਗਾ, ਇਹ ਇੱਥੇ ਗਤੀਵਿਧੀਆਂ ਨੂੰ ਬੜਾਵਾ ਦੇਗਾ ਤੇ ਵੱਧ ਤੋਂ ਵੱਧ ਲੋਕ ਜਿਹੜੇ ਸਮਾਜ ਸੇਵੀ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕਾਰਜਕਰਤਾ, ਉਹ ਇੱਥੇ ਆਉਣਗੇ ਜਾਣਗੇ ਤਾਂ ਜੋ ਸਮਾਜ ਦੇ ਕੰਮ ਵੱਧ ਕੀਤੇ ਜਾਣ।
ਇਸ ਭਵਨ ਨੂੰ ਲੈ ਕੇ ਖਾਸ ਕਰਕੇ Bathinda ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਲੋਕਾਂ ਨੂੰ ਤਾਂ ਹਮੇਸ਼ਾ, ਦੇਖੋ ਜੀ, ਲੋਕਾਂ ਨੂੰ ਤਾਂ ਇੱਕੋ ਹੀ ਮੈਸੇਜ ਆ ਵੀ ਉਹ ਰਲ ਮਿਲ ਕੇ ਰਹਿਣ, ਦੇਸ਼ ਤੇ ਧਰਮ ਦੀ ਸੇਵਾ ਕਰਨ। ਇਹ ਭਵਨ ਜਿਹੜੇ ਵੀ ਬਠਿੰਡੇ ਦੇ ਲੋਕ ਜਾਂ ਬਠਿੰਡੇ ਦੇ ਆਸੇ-ਪਾਸੇ ਦੇ ਲੋਕ ਦੇਸ਼ ਧਰਮ ਦੀ ਸੇਵਾ ਕਰਨਾ ਚਾਹੁੰਦੇ ਨੇ, ਜੋ ਸਮਾਜ ਨੂੰ ਇਕੱਤਰਿਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਮੁਖਿਆਲੇ ਦੇ ਤੌਰ ਤੇ ਕੰਮ ਕਰੇਗਾ। ਉਹ ਇੱਥੇ ਜ਼ਰੂਰ ਆਉਣ, ਆ ਕੇ ਵਿਚਾਰ ਵਿਮਰਸ਼ ਕਰਨ ਤੇ ਆਪਣੀਆਂ ਸਮਾਜ ਸੇਵੀ ਸੇਵਾਵਾਂ ਨੂੰ ਅਰਪਿਤ ਕਰਨ।
ਬਿਲਕੁਲ ਜੀ ਬਿਲਕੁਲ, ਇਹ ਸੀ ਵਿਸ਼ਵ ਹਿੰਦੂ ਪ੍ਰੀਸ਼ਦ ਪੰਜਾਬ ਦੇ ਜਨਰਲ ਸਕੱਤਰ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਸਮਾਜ ਨੂੰ ਇੱਕ ਰੱਖਣ ਲਈ ਇਸ ਭਵਨ ਦਾ Bathinda 'ਚ ਕੀਤਾ ਗਿਆ ਨਿਰਮਾਣ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, Bathinda. ਹਿੰਦੂ ਸੰਗਠਨਾਂ ਦੇ ਕੁਝ ਆਗੂ ਵੀ ਇੱਥੇ ਪਹੁੰਚੇ ਆ, ਪ੍ਰੋਗਰਾਮ 'ਚ ਗੱਲਬਾਤ ਕਰਦੇ ਆ। ਹਰਪ੍ਰੀਤ ਜੀ, ਅੱਜ ਸ਼੍ਰੀ ਗੁਰੂ ਭਵਨ ਦਾ ਉਦਘਾਟਨ ਕੀਤਾ ਗਿਆ ਦੱਤਾਤਰੇ ਜੀ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਾਲਵਾ ਖੇਤਰ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕੰਮਾਂ ਕਾਰਾਂ ਨੂੰ ਵਧਾਉਣ ਵਾਸਤੇ, ਸਮਾਜ ਨੂੰ ਇੱਕ ਰੱਖਣ ਵਾਸਤੇ, ਸਮਾਜ ਦੀ ਸੇਵਾ ਕਰਨ ਵਾਸਤੇ, ਊਚ ਨੀਚ ਨੂੰ ਖਤਮ ਕਰਨ ਵਾਸਤੇ, ਹਿੰਦੂ ਸਿੱਖ ਨੂੰ ਇੱਕ ਬਣਾਉਣ ਵਾਸਤੇ ਅੱਜ ਜਿਹੜਾ ਗੁਰੂ ਭਵਨ ਦਾ ਉਦਘਾਟਨ ਬਠਿੰਡੇ ਵਿਖੇ ਰੱਖਿਆ, ਇਹ Dattatreya Hosabale ਜੀ, ਜੋ ਕਿ ਸਾਡੇ ਰਾਸ਼ਟਰੀ ਪ੍ਰਵਕਤਾ ਨੇ, ਉਹ ਆਏ ਨੇ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨੇ ਤੇ ਉਹਨਾਂ ਨੇ ਅੱਜ ਉਦਘਾਟਨ ਕਰਨਾ ਹੈ। ਇਹ ਸਮਰਪਿਤ ਵੀ ਹੈਗਾ 350 ਸਾਲਾ ਬਲੀਦਾਨ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੇ ਉਪਲਕਸ਼ ਦੇ ਵਿੱਚ ਵੀ। ਅੱਜ ਤੋਂ ਬਾਅਦ ਇਹ ਜਿਹੜਾ ਭਵਨ ਹੈਗਾ, ਇਹ ਇੱਥੇ ਗਤੀਵਿਧੀਆਂ ਨੂੰ ਬੜਾਵਾ ਦੇਗਾ ਤੇ ਵੱਧ ਤੋਂ ਵੱਧ ਲੋਕ ਜਿਹੜੇ ਸਮਾਜ ਸੇਵੀ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕਾਰਜਕਰਤਾ, ਉਹ ਇੱਥੇ ਆਉਣਗੇ ਜਾਣਗੇ ਤਾਂ ਜੋ ਸਮਾਜ ਦੇ ਕੰਮ ਵੱਧ ਕੀਤੇ ਜਾਣ।
ਇਸ ਭਵਨ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਲੋਕਾਂ ਨੂੰ ਤਾਂ ਹਮੇਸ਼ਾ, ਦੇਖੋ ਜੀ, ਲੋਕਾਂ ਨੂੰ ਤਾਂ ਇੱਕੋ ਹੀ ਮੈਸੇਜ ਆ ਵੀ ਉਹ ਰਲ ਮਿਲ ਕੇ ਰਹਿਣ, ਦੇਸ਼ ਤੇ ਧਰਮ ਦੀ ਸੇਵਾ ਕਰਨ। ਇਹ ਭਵਨ ਜਿਹੜੇ ਵੀ ਬਠਿੰਡੇ ਦੇ ਲੋਕ ਜਾਂ ਬਠਿੰਡੇ ਦੇ ਆਸੇ-ਪਾਸੇ ਦੇ ਲੋਕ ਦੇਸ਼ ਧਰਮ ਦੀ ਸੇਵਾ ਕਰਨਾ ਚਾਹੁੰਦੇ ਨੇ, ਜੋ ਸਮਾਜ ਨੂੰ ਇਕੱਤਰਿਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਮੁਖਿਆਲੇ ਦੇ ਤੌਰ ਤੇ ਕੰਮ ਕਰੇਗਾ। ਉਹ ਇੱਥੇ ਜ਼ਰੂਰ ਆਉਣ, ਆ ਕੇ ਵਿਚਾਰ ਵਿਮਰਸ਼ ਕਰਨ ਤੇ ਆਪਣੀਆਂ ਸਮਾਜ ਸੇਵੀ ਸੇਵਾਵਾਂ ਨੂੰ ਅਰਪਿਤ ਕਰਨ।
ਬਿਲਕੁਲ ਜੀ ਬਿਲਕੁਲ, ਇਹ ਸੀ ਵਿਸ਼ਵ ਹਿੰਦੂ ਪ੍ਰੀਸ਼ਦ ਪੰਜਾਬ ਦੇ ਜਨਰਲ ਸਕੱਤਰ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਸਮਾਜ ਨੂੰ ਇੱਕ ਰੱਖਣ ਲਈ ਇਸ ਭਵਨ ਦਾ Bathinda 'ਚ ਕੀਤਾ ਗਿਆ ਨਿਰਮਾਣ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ। ਹਿੰਦੂ ਸੰਗਠਨਾਂ ਦੇ ਕੁਝ ਆਗੂ ਵੀ ਇੱਥੇ ਪਹੁੰਚੇ ਆ ਪ੍ਰੋਗਰਾਮ 'ਚ, ਗੱਲਬਾਤ ਕਰਦੇ ਆ। ਹਰਪ੍ਰੀਤ ਜੀ, ਅੱਜ ਸ਼੍ਰੀ ਗੁਰੂ ਭਵਨ ਦਾ ਉਦਘਾਟਨ ਕੀਤਾ ਗਿਆ ਦੱਤਾਤਰੇय ਜੀ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਾਲਵਾ ਖੇਤਰ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕੰਮਾਂ ਕਾਰਾਂ ਨੂੰ ਵਧਾਉਣ ਵਾਸਤੇ, ਸਮਾਜ ਨੂੰ ਇੱਕ ਰੱਖਣ ਵਾਸਤੇ, ਸਮਾਜ ਦੀ ਸੇਵਾ ਕਰਨ ਵਾਸਤੇ, ਊਚ ਨੀਚ ਨੂੰ ਖਤਮ ਕਰਨ ਵਾਸਤੇ, ਹਿੰਦੂ ਸਿੱਖ ਨੂੰ ਇੱਕ ਬਣਾਉਣ ਵਾਸਤੇ ਅੱਜ ਜਿਹੜਾ ਗੁਰੂ ਭਵਨ ਦਾ ਉਦਘਾਟਨ ਬਠਿੰਡੇ ਵਿਖੇ ਰੱਖਿਆ, ਇਹ Dattatreya Hosabale ਜੀ, ਜੋ ਕਿ ਸਾਡੇ ਰਾਸ਼ਟਰੀ ਪ੍ਰਵਕਤਾ ਨੇ, ਉਹ ਆਏ ਨੇ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨੇ ਤੇ ਉਹਨਾਂ ਨੇ ਅੱਜ ਉਦਘਾਟਨ ਕਰਨਾ ਹੈ। ਇਹ ਸਮਰਪਿਤ ਵੀ ਹੈਗਾ 350 ਸਾਲਾ ਬਲੀਦਾਨ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੇ ਉਪਲਕਸ਼ ਦੇ ਵਿੱਚ ਵੀ। ਅੱਜ ਤੋਂ ਬਾਅਦ ਇਹ ਜਿਹੜਾ ਭਵਨ ਹੈਗਾ, ਇਹ ਇੱਥੇ ਗਤੀਵਿਧੀਆਂ ਨੂੰ ਬੜਾਵਾ ਦੇਗਾ ਤੇ ਵੱਧ ਤੋਂ ਵੱਧ ਲੋਕ ਜਿਹੜੇ ਸਮਾਜ ਸੇਵੀ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕਾਰਜਕਰਤਾ, ਉਹ ਇੱਥੇ ਆਉਣਗੇ ਜਾਣਗੇ ਤਾਂ ਜੋ ਸਮਾਜ ਦੇ ਕੰਮ ਵੱਧ ਕੀਤੇ ਜਾਣ।
ਇਸ ਭਵਨ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਲੋਕਾਂ ਨੂੰ ਤਾਂ ਹਮੇਸ਼ਾ, ਦੇਖੋ ਜੀ, ਲੋਕਾਂ ਨੂੰ ਤਾਂ ਇੱਕੋ ਹੀ ਮੈਸੇਜ ਆ ਵੀ ਉਹ ਰਲ ਮਿਲ ਕੇ ਰਹਿਣ, ਦੇਸ਼ ਤੇ ਧਰਮ ਦੀ ਸੇਵਾ ਕਰਨ। ਇਹ ਭਵਨ ਜਿਹੜੇ ਵੀ ਬਠਿੰਡੇ ਦੇ ਲੋਕ ਜਾਂ ਬਠਿੰਡੇ ਦੇ ਆਸੇ-ਪਾਸੇ ਦੇ ਲੋਕ ਦੇਸ਼ ਧਰਮ ਦੀ ਸੇਵਾ ਕਰਨਾ ਚਾਹੁੰਦੇ ਨੇ, ਜੋ ਸਮਾਜ ਨੂੰ ਇਕੱਤਰਿਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਮੁਖਿਆਲੇ ਦੇ ਤੌਰ ਤੇ ਕੰਮ ਕਰੇਗਾ। ਉਹ ਇੱਥੇ ਜ਼ਰੂਰ ਆਉਣ, ਆ ਕੇ ਵਿਚਾਰ ਵਿਮਰਸ਼ ਕਰਨ ਤੇ ਆਪਣੀਆਂ ਸਮਾਜ ਸੇਵੀ ਸੇਵਾਵਾਂ ਨੂੰ ਅਰਪਿਤ ਕਰਨ।
ਬਿਲਕੁਲ ਜੀ ਬਿਲਕੁਲ, ਇਹ ਸੀ ਵਿਸ਼ਵ ਹਿੰਦੂ ਪ੍ਰੀਸ਼ਦ ਪੰਜਾਬ ਦੇ ਜਨਰਲ ਸਕੱਤਰ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਸਮਾਜ ਨੂੰ ਇੱਕ ਰੱਖਣ ਲਈ ਇਸ ਭਵਨ ਦਾ Bathinda 'ਚ ਕੀਤਾ ਗਿਆ ਨਿਰਮਾਣ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ। ਹਿੰਦੂ ਸੰਗਠਨਾਂ ਦੇ ਕੁਝ ਆਗੂ ਵੀ ਇੱਥੇ ਪਹੁੰਚੇ ਆ ਪ੍ਰੋਗਰਾਮ 'ਚ, ਗੱਲਬਾਤ ਕਰਦੇ ਆ। ਹਰਪ੍ਰੀਤ ਜੀ, ਅੱਜ ਸ਼੍ਰੀ ਗੁਰੂ ਭਵਨ ਦਾ ਉਦਘਾਟਨ ਕੀਤਾ ਗਿਆ ਦੱਤਾਤਰੇ ਜੀ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਾਲਵਾ ਖੇਤਰ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕੰਮਾਂ ਕਾਰਾਂ ਨੂੰ ਵਧਾਉਣ ਵਾਸਤੇ, ਸਮਾਜ ਨੂੰ ਇੱਕ ਰੱਖਣ ਵਾਸਤੇ, ਸਮਾਜ ਦੀ ਸੇਵਾ ਕਰਨ ਵਾਸਤੇ, ਊਚ ਨੀਚ ਨੂੰ ਖਤਮ ਕਰਨ ਵਾਸਤੇ, ਹਿੰਦੂ ਸਿੱਖ ਨੂੰ ਇੱਕ ਬਣਾਉਣ ਵਾਸਤੇ ਅੱਜ ਜਿਹੜਾ ਗੁਰੂ ਭਵਨ ਦਾ ਉਦਘਾਟਨ ਬਠਿੰਡੇ ਵਿਖੇ ਰੱਖਿਆ, ਇਹ Dattatreya Hosabale ਜੀ, ਜੋ ਕਿ ਸਾਡੇ ਰਾਸ਼ਟਰੀ ਪ੍ਰਵਕਤਾ ਨੇ, ਉਹ ਆਏ ਨੇ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨੇ, ਤੇ ਉਹਨਾਂ ਨੇ ਅੱਜ ਉਦਘਾਟਨ ਕਰਨਾ ਹੈ। ਇਹ ਸਮਰਪਿਤ ਵੀ ਹੈਗਾ 350 ਸਾਲਾ ਬਲੀਦਾਨ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੇ ਉਪਲਕਸ਼ ਦੇ ਵਿੱਚ ਵੀ। ਅੱਜ ਤੋਂ ਬਾਅਦ ਇਹ ਜਿਹੜਾ ਭਵਨ ਹੈਗਾ, ਇਹ ਇੱਥੇ ਗਤੀਵਿਧੀਆਂ ਨੂੰ ਬੜਾਵਾ ਦੇਗਾ ਤੇ ਵੱਧ ਤੋਂ ਵੱਧ ਲੋਕ ਜਿਹੜੇ ਸਮਾਜ ਸੇਵੀ, ਰਾਸ਼ਟਰ ਸਵੈਮ ਸੇਵਕ ਸੰਘ ਦੇ ਕਾਰਜਕਰਤਾ, ਉਹ ਇੱਥੇ ਆਉਣਗੇ ਜਾਣਗੇ ਤਾਂ ਜੋ ਸਮਾਜ ਦੇ ਕੰਮ ਵੱਧ ਕੀਤੇ ਜਾਣ।
ਇਸ ਭਵਨ ਨੂੰ ਲੈ ਕੇ ਖਾਸ ਕਰਕੇ Bathinda ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਲੋਕਾਂ ਨੂੰ ਤਾਂ ਹਮੇਸ਼ਾ, ਦੇਖੋ ਜੀ, ਲੋਕਾਂ ਨੂੰ ਤਾਂ ਇੱਕੋ ਹੀ ਮੈਸੇਜ ਆ ਵੀ ਉਹ ਰਲ ਮਿਲ ਕੇ ਰਹਿਣ, ਦੇਸ਼ ਤੇ ਧਰਮ ਦੀ ਸੇਵਾ ਕਰਨ। ਇਹ ਭਵਨ ਜਿਹੜੇ ਵੀ ਬਠਿੰਡੇ ਦੇ ਲੋਕ ਜਾਂ ਬਠਿੰਡੇ ਦੇ ਆਸੇ-ਪਾਸੇ ਦੇ ਲੋਕ ਦੇਸ਼ ਧਰਮ ਦੀ ਸੇਵਾ ਕਰਨਾ ਚਾਹੁੰਦੇ ਨੇ, ਜੋ ਸਮਾਜ ਨੂੰ ਇਕੱਤਰਿਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਮੁਖਿਆਲੇ ਦੇ ਤੌਰ ਤੇ ਕੰਮ ਕਰੇਗਾ। ਉਹ ਇੱਥੇ ਜ਼ਰੂਰ ਆਉਣ, ਆ ਕੇ ਵਿਚਾਰ ਵਿਮਰਸ਼ ਕਰਨ ਤੇ ਆਪਣੀਆਂ ਸਮਾਜ ਸੇਵੀ ਸੇਵਾਵਾਂ ਨੂੰ ਅਰਪਿਤ ਕਰਨ।
ਬਿਲਕੁਲ ਜੀ ਬਿਲਕੁਲ, ਇਹ ਸੀ ਵਿਸ਼ਵ ਹਿੰਦੂ ਪ੍ਰੀਸ਼ਦ ਪੰਜਾਬ ਦੇ ਜਨਰਲ ਸਕੱਤਰ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਸਮਾਜ ਨੂੰ ਇੱਕ ਰੱਖਣ ਲਈ ਇਸ ਭਵਨ ਦਾ Bathinda 'ਚ ਕੀਤਾ ਗਿਆ ਨਿਰਮਾਣ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।